ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਕੱਟਾ ਜੀ, ਠੀਕ ਹੈ ਜੀ, ਬਹੁਤ ਸੋਹਣਾ, ਤੇ ਇੱਕ ਬੂਰੀ ਮੱਝ ਆ, ਠੀਕ ਹੈ ਜੀ, ਦੋ ਨਗ ਵਿਕਾਊ ਆ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਖੇਤਾਂ 'ਚ ਰਹਿੰਦਾ ਜੀ ਤੇ ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਸਕਦੇ ਹੋ, ਠੀਕ ਹੈ ਨਾ, ਜੀਮੀਦਾਰ ਭਰਾ ਆਪਣਾ, ਠੀਕ ਹੈ ਜੀ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਗੁਰਮੇਲ ਸਿੰਘ ਜੀ।
ਪਿੰਡ?
ਪਿੰਡ ਭਦੌੜ, ਕੋਠੇ ਖਿਆਉਣ ਸਿੰਘ ਵਾਲੇ।
ਠੀਕ ਹੈ ਜੀ, ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਇਹ ਕੱਟੇ ਦੀ ਜਾਣਕਾਰੀ ਦਿਓ ਜੀ ਪਹਿਲੇ।
ਕੱਟਾ ਜੀ ਇਹ ਨੀਲੀ ਰਾਵੀ ਲਾਹੌਰੀ ਦਾ ਗਾ ਜੀ।
ਹਾਂਜੀ।
2.25 ਸਾਲ ਦੀ ਉਮਰ ਹੋ ਗਈ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀ ਰੇਟ ਇਹਦਾ?
ਰੇਟ ਦਾ ਹੀ ਫੋਨ ਤੇ ਹੋਊਗਾ ਜੀ।
ਠੀਕ ਹੈ ਜੀ। ਲੋ ਭਰਾ, ਅੱਖਾਂ ਦੇਖ ਸਕਦੇ ਹੋ, ਬਹੁਤ ਸੋਹਣਾ। ਤੇ ਕਿਹੜਾ ਟੀਕਾ ਦੱਸੇ ਬਾਈ?
ਇਹ ਲਾਹੌਰੀ ਦਾ ਟੀਕਾ ਜੀ।
ਲਾਹੌਰੀ ਦਾ ਟੀਕਾ ਭਰਾ ਇਸ ਬਾਈ ਦਾ।
ਹਾਂਜੀ ਹਾਂ।
ਠੀਕ ਆ। ਬੂਰੀ ਮੱਝ ਦਾ ਹੀ, ਇਹਦਾ ਹੀ ਬੱਚਾ ਜੀ?
ਬੂਰੀ ਆਹ ਇਹਦਾ ਬੱਚਾ ਜੀ।
ਇਹ ਮੱਝ ਦਾ ਬੱਚਾ, ਠੀਕ ਹੈ।
ਹਾਂਜੀ।
ਲੋ ਭਰਾ ਦੇਖ ਸਕਦੇ ਹੋ, ਥੋੜਾ ਜਿਹਾ ਡਰਦਾ ਇਹਨੂੰ, ਐ ਵੀ ਡਾਕਟਰ ਆ। ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਲੋ ਜੀ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਆਪਣੀ ਘਰ ਦੀ ਝੋਟੀ ਹੈ ਜੀ।
ਹਾਂਜੀ।
ਠੀਕ ਹੈ, 14.5 15 ਲੀਟਰ ਦੁੱਧ ਪਾਇਆ ਆਪਣੇ ਕੋਲ। ਤੀਜੇ ਸੂਏ ਸੂਣਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੀਜੇ ਸੂਏ
ਹਜੇ 20 ਤਰੀਕ ਤੱਕ ਦਿਨ ਪੂਰੇ ਹੋਣਗੇ ਅਗਲੀ ਨੂੰ ਜੀ।
ਆ 20 ਦਿਨ ਨੂੰ, ਅੱਜ 22 ਹੋ ਗਈ।
ਅੱਜ ਬਾਈ, ਅਗਲੀ ਬਾਈ 20 ਤਰੀਕ ਨੂੰ।
ਠੀਕ ਹੈ ਜੀ।
ਹਾਂਜੀ ਹਾਂ।
ਹਲੇ ਪਿਆ ਮਹੀਨੇ 28 ਕੁ ਦਿਨ ਪਿਆ ਜੀ।
ਹਾਂ, 28 29 ਦਿਨ ਪਏ ਆ ਜੀ। ਹਾਂਜੀ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਮੱਝ ਚੰਗੀ ਭਲੀ ਪਲੋਸੀ ਆ ਤੇ ਥੋੜੀ ਜਿਹੀ ਕੱਚੀ ਆ। ਲੋ ਜੀ, ਥੋੜਾ ਡਰਦੇ ਆ ਪੱਗ ਪੁੱਗ ਤੋਂ ਜਾਨਵਰ। ਲੋ ਜੀ, ਚੈੱਕ ਕਰ ਸਕਦੇ ਹੋ, ਬੂਰੀ ਕੱਟੀ ਆ। ਕੱਟਾ ਵੀ ਬਾਈ ਇਹਦਾ ਹਨਾ?
ਹਾਂ, ਕੱਟਾ ਵੀਰੇ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ ਮਾੜਾ ਜਿਹਾ ਇਹਨੂੰ, ਇਧਰ ਨੂੰ ਤੋਰ ਲਓ ਭਾਵੇਂ ਦੀ। ਚਲੋ ਇਧਰ ਨੂੰ ਤੋਰ ਲਓ, ਜਿੱਧਰ ਨੂੰ ਤੋਰਨਾ ਤੋਰ ਲਓ। ਲੋ ਜੀ, ਚੰਗਾ ਕੱਦ ਬੈੱਡ ਆ ਤੇ ਲੇਵਾ ਤੁਸੀਂ ਅੰਦਾਜ਼ਾ ਲਾਈ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਲਓ ਜੀ, ਠੀਕ ਹੈ ਜੀ। ਚਾਰੇ ਥਣ ਵਿੱਥ ਨਾਲ, ਥੋੜੀ ਕੱਚੀ ਆ। ਠੀਕ ਹੈ ਜੀ। ਲਓ ਜੀ, ਕੋਠੇ ਜਿਉਣ ਸਿੰਘ ਵਾਲੇ, ਠੀਕ ਹੈ ਜੀ।
ਖਿਆਉਣ ਸਿੰਘ ਵਾਲੀ।
ਖਿਆਉਣ ਸਿੰਘ ਵਾਲੇ, ਖਿਆਉਣ ਸਿੰਘ ਵਾਲੇ ਕੋਠੇ ਜੀ।
ਹਾਂ,
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਦਾ 1,70,000 ਰੁਪਇਆ ਮੁੱਲ ਆ ਜੀ।
1,70,000। ਠੀਕ ਹੈ ਜੀ।
ਹਾਂ।
ਲਓ ਭਰਾ ਚੈੱਕ ਕਰ ਸਕਦੇ ਹੋ। ਲਓ ਜੀ, ਚਾਰੇ ਥਣ। ਲਓ ਜੀ, ਜਿਵੇਂ ਮਰਜ਼ੀ ਬਾਈ ਕਹਿੰਦਾ, ਠੰਡੀ ਸੀਲ ਆ ਪੂਰੀ, ਪਰ ਥੋੜਾ ਜਿਹਾ ਉੱਪਰ ਬੰਦੇ ਤੋਂ ਕਰ ਜਾਂਦੀ ਆ। ਠੀਕ ਹੈ ਜੀ, ਪੂਰੀ ਮੱਝ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.